Sukhbir Singh Badal ਨੇ ਅੱਜ ਜੰਗ ਦਾ ਐਲਾਨ ਕਰ ਦਿੱਤਾ। ਇਹ ਸਿਆਸੀ ਜੰਗ ਦਾ Tarntan ਵਿਖੇ ਐਲਾਨਨਾਮਾ ਸੀ। ਇੱਥੋਂ ਤੱਕ ਦਾਅਵਾ ਕਰ ਦਿੱਤਾ ਕਿ Arvind Kejriwal ਸਭ ਤੋਂ ਵੱਡੇ ਟੈਰਰਿਸਟ ਤੇ ਗੈਂਗਸਟਰ ਹੈ। Arvind Kejriwal ਤੇ Bhagwant Mann ਦੇ ਖਿਲਾਫ ਉਹਨਾਂ ਕੋਲ 100 ਦੇ ਕਰੀਬ ਐਫੀਡੇਵਿਟ ਪਏ ਹੈ, ਜਿਸ ਦੇ ਵਿੱਚ ਲੋਕ ਦਾਅਵਾ ਕਰ ਰਹੇ ਹੈ ਕਿ ਲੋਕਾਂ ਤੋਂ ਕਰੋੜ ਕਰੋੜ ਰੁਪਏ ਦੀਆਂ ਫਿਰੌਤੀਆਂ ਮੰਗੀਆਂ ਜਾ ਰਹੀਆਂ, ਫਿਰੌਤੀਆਂ ਲੈ ਕੇ ਲਾਇਸੈਂਸ ਮਿਲ ਰਹੇ ਹੈਗੇ ਹੈ, ਬਿਲਡਰ ਫਿਰੌਤੀਆਂ ਦੇ ਰਹੇ ਹੈਗੇ ਹੈ, ਕਰੋੜ ਕਰੋੜ ਰੁਪਏ Arvind Kejriwal ਨੂੰ। ਇਹ ਦਾਅਵਾ Sukhbir Singh Badal ਨੇ ਅੱਜ Tarntan ਵਿਖੇ ਧੰਨਵਾਦ ਕਰਦੇ ਹੋਏ ਲੋਕਾਂ ਦਾ, ਜਿਹੜੇ ਨੇ ਵੋਟਾਂ ਪਾਈਆਂ ਸ਼੍ਰੋਮਣੀ ਅਕਾਲੀ ਦਲ ਨੂੰ, ਉਸ ਵਕਤ ਕੀਤਾ। ਦੋ ਵਾਰ ਉਹਨਾਂ ਨੇ Arvind Kejriwal ਦਾ ਨਾਮ ਲਿਆ, ਇੱਕ ਵਾਰ ਗੈਂਗਸਟਰ ਸੱਦਿਆ Arvind Kejriwal ਨੂੰ, ਦੂਸਰੀ ਵਾਰ ਟੈਰਰਿਸਟ ਸੱਦਿਆ। ਜਦੋਂ ਸਟੇਜ ਤੇ ਸੰਬੋਧਨ ਕਰ ਰਹੇ ਸੀ, ਉਦੋਂ Kejriwal ਨੂੰ ਟੈਰਰਿਸਟ ਕਹਿ ਦਿੱਤਾ ਤੇ ਕਿਹਾ ਕਿ ਲੋਕਾਂ ਤੋਂ ਫਿਰੌਤੀਆਂ ਲਈਆਂ ਜਾ ਰਹੀਆਂ, ਇਹ ਜਿਹੜੇ ਸਾਨੂੰ ਗੈਂਗਸਟਰ ਦੱਸਦੇ ਹੈਗੇ ਆ, ਆਪ ਅਸਲੀ ਗੈਂਗਸਟਰ ਹੈਗੇ ਆ। ਇਹ ਜਦੋਂ ਮੀਡੀਆ ਨੂੰ ਸੰਬੋਧਨ ਕਰ ਰਹੇ ਸੀ, ਉਸ ਵਕਤ ਗੈਂਗਸਟਰ ਸ਼ਬਦ ਵਰਤਿਆ। ਤਾਂ ਸੁਭਾਵਿਕ ਤੌਰ ਤੇ ਸਿੱਧੇ ਤੌਰ ਤੇ ਸਟੇਜ ਤੋਂ ਉਹਨਾਂ ਨੇ ਅੱਜ ਜੰਗ ਦਾ ਸਿਆਸੀ ਦਾ ਐਲਾਨ ਕੀਤਾ, ਕਿਉਂਕਿ ਬੀਤੇ ਦਿਨਾਂ ਤੋਂ ਜਿਸ ਤਰੀਕੇ ਦੇ ਨਾਲ ਕ੍ਰੈਕਡਾਊਨ ਹੋਇਆ, ਕ੍ਰੈਕਡਾਊਨ ਇਸ ਕਰਕੇ ਕਹਿ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਤੋਂ ਬਾਅਦ ਇੱਕ ਵਰਕਰਾਂ ਦੇ ਉੱਪਰ ਪਰਚੇ ਪਾਏ ਜਾ ਰਹੇ ਹੈ। ਪਰਚੇ ਕਿਸ ਕਰਕੇ ਪਾਏ ਜਾ ਰਹੇ ਹੈ? ਕਿਸੇ ਦਾ ਕਹਿੰਦੇ ਕੋਈ ਪੁਰਾਣਾ ਪਰਚਾ ਸੀ, ਅਣਪਛਾਤਾ ਨਾਮ ਸੀਗਾ, ਉਸ ਦੇ ਵਿੱਚ ਉਸ ਨੂੰ ਇਨਕੁਆਇਰੀ ਵਾਸਤੇ ਬੁਲਾਇਆ ਜਾ ਰਿਹਾ। ਇਹ ਸ਼੍ਰੋਮਣੀ ਅਕਾਲੀ ਦਲ ਦਾਅਵੇ ਕਰ ਰਿਹਾ ਹੈਗਾ। ਤੇ ਇੱਥੋਂ ਤੱਕ ਕਿ ਜਿਹੜਿਆਂ ਨੇ ਆਮ ਆਦਮੀ ਪਾਰਟੀ ਦੇ ਖਿਲਾਫ ਵੋਟਾਂ ਪਾਈਆਂ ਜਾਂ ਭੁਗਤਾਈਆਂ, ਉਹਨਾਂ ਨੂੰ ਪਿੰਡਾਂ ਦੇ ਸਰਪੰਚਾਂ ਨੂੰ ਸੱਦਿਆ ਜਾ ਰਿਹਾ ਹੈਗਾ, ਉਹਨਾਂ ਦੇ ਉੱਪਰ ਪਰਚੇ ਪਾਏ ਜਾ ਰਹੇ, ਵੱਖ-ਵੱਖ ਤਰ੍ਹਾਂ ਦੇ ਪਰਚੇ ਹੈਗੇ ਆ। ਕਈਆਂ ਦੀ ਗ੍ਰਿਫਤਾਰੀਆਂ ਹੋ ਚੁੱਕੀਆਂ ਤੇ ਕਈਆਂ ਦੀ ਗ੍ਰਿਫਤਾਰੀਆਂ ਦੀ ਤਿਆਰੀ ਜਿਹੜੀ ਕੀਤੀ ਜਾ ਰਹੀ ਹੈ। ਵੱਖ-ਵੱਖ ਤਰ੍ਹਾਂ ਦੇ ਪਰਚੇ, CIA staff ਦੇ ਮੁਲਾਜ਼ਮਾਂ ਦੇ ਨਾਲ ਕਈਆਂ ਨੇ ਕਹਿੰਦੇ ਬਦਸਲੂਕੀ ਕੀਤੀ ਹੈ, ਚੋਣ ਵਾਲੇ ਦਿਨ ਚੋਣ ਅਫਸਰਾਂ ਦੇ ਨਾਲ, ਮੁਲਾਜ਼ਮਾਂ ਦੇ ਨਾਲ ਉੱਥੇ ਬਦਸਲੂਕੀ ਕੀਤੀ ਹੈ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਪਰਚਿਆਂ ਦੀ ਇੱਕ ਲੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚਲਾ ਦਿੱਤੀ ਹੈ। ਇੱਕ ਲੜੀ ਨਹੀਂ, ਇੱਕ ਨੈਰੇਟਿਵ ਸੈੱਟ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੀਤੇ ਦਿਨ ਤਿੰਨ ਪ੍ਰੈਸ ਕਾਨਫਰੰਸ ਹੋਈਆਂ। ਤਿੰਨ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕੁਝ ਜ਼ਿਕਰ ਕੀਤਾ ਗਿਆ? ਇੱਕ ਕੁਲਦੀਪ ਧਾਲੀਵਾਲ, ਜਿਹੜੇ ਕਿ ਮੁੱਖ ਬੁਲਾਰੇ ਆਮ ਆਦਮੀ ਪਾਰਟੀ ਦੇ ਹੈਗੇ ਆ। ਦੂਸਰੀਆਂ ਦੋ ਹੋਰ ਵੱਡੀਆਂ ਪ੍ਰੈਸ ਕਾਨਫਰੰਸਾਂ ਆਮ ਆਦਮੀ ਪਾਰਟੀ ਨੇ ਕੀਤੀਆਂ। ਇੱਕ ਬਲਤੇਜ ਪੰਨੂ ਹੋਣਾਂ ਨੇ ਪ੍ਰੈਸ ਕਾਨਫਰੰਸ ਕੀਤੀ, ਇਹਨਾਂ ਦੇ ਵਿੱਚ ਦਾਅਵਾ ਕੀਤਾ ਤੇ ਕੁਲਦੀਪ ਸਿੰਘ ਧਾਲੀਵਾਲ ਨੇ ਤਾਂ SIT ਦੀ ਜਾਂਚ ਤੱਕ ਮੰਗ ਲਈ, Sukhbir Singh Badal ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਕਿ ਹੁਣ ਜਿਹੜੇ ਵਰਕਰਾਂ ਦੀਆਂ ਗ੍ਰਿਫਤਾਰੀਆਂ ਹੋਈਆਂ, ਕਿ ਇਹ Sukhbir Singh Badal ਤੱਕ ਜਾਂਚ ਲਿਆਉਣੀ ਚਾਹੁੰਦੇ ਆ ਵਾਕਿਆ ਹੀ, ਜਾਂ ਅਸਲ ਇਸ ਦੇ ਪਿੱਛੇ ਮਕਸਦ ਕੀ ਹੈ? ਇਸ ਦੇ ਪਿੱਛੇ ਜੋ ਮੋਟਾ-ਮੋਟਾ ਮਕਸਦ ਨਜ਼ਰ ਆ ਰਿਹਾ ਹੈਗਾ, ਬੇਸ਼ੱਕ ਆਮ ਆਦਮੀ ਪਾਰਟੀ Tarntan ਦੇ ਵਿੱਚ ਜਿਮਨੀ ਚੋਣ ਜਿੱਤ ਚੁੱਕੀ ਹੈ। ਹਾਲਾਂਕਿ ਇਹ ਅਕਸਰ ਧਾਰਨਾ ਹੁੰਦੀ ਹੈ ਕਿ ਜਿਮਨੀ ਚੋਣ ਤਾਂ ਸੱਤਾ ਧਿਰ ਹੀ ਜਿੱਤਦੀ ਹੈ, ਪਰ ਜਿਹੜਾ ਇੱਕ ਨੈਰੇਟਿਵ ਬਣ ਗਿਆ ਜਾਂ ਸ਼੍ਰੋਮਣੀ ਅਕਾਲੀ ਦਲ ਇਸ ਨੂੰ ਬਣਾਉਣ ਦੇ ਵਿੱਚ ਕਾਮਯਾਬ ਹੋ ਗਿਆ, ਬੇਸ਼ੱਕ ਉਹਨਾਂ ਦੀਆਂ ਜਿਹੜੀ ਵੋਟਾਂ ਹੈ ਪਿਛਲੀ ਵਾਰ 2022 ਦੇ ਵਿੱਚ ਜਦੋਂ ਚੋਣ ਉਹਨਾਂ ਨੇ ਲੜੀ ਸੀ ਉਸ ਤੋਂ ਬੇਸ਼ੱਕ ਥੱਲੇ ਆ ਗਈਆਂ, ਪਰ ਇੱਕ ਨੈਰੇਟਿਵ ਸ਼੍ਰੋਮਣੀ ਅਕਾਲੀ ਦਲ ਨੇ ਜ਼ਰੂਰ ਉੱਥੇ ਸੈੱਟ ਕਰ ਦਿੱਤਾ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਜਿਹੜਾ ਰਿਵਾਈਵ ਹੋ ਗਿਆ। ਹੁਣ ਉਹ ਨੈਰੇਟਿਵ ਜਿਹੜਾ ਆਮ ਆਦਮੀ ਪਾਰਟੀ ਨੂੰ ਕੀ ਵਾਕਿਆ ਹੀ ਪਰੇਸ਼ਾਨ ਕਰ ਰਿਹਾ ਕਿ ਉਸ ਨੈਰੇਟਿਵ ਨੂੰ ਨਜਿੱਠਣ ਦੇ ਨਾਲ ਇਹ ਜਿਹੜੀ ਹੈ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਤੇ ਉਹ ਨੈਰੇਟਿਵ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕਾਂ ਦੇ ਵਿੱਚ ਇਹ ਧਾਰਨਾ ਨਾ ਜਾਵੇ ਸ਼੍ਰੋਮਣੀ ਅਕਾਲੀ ਦਲ ਰਿਵਾਈਵ ਹੋ ਗਿਆ। ਇਸੇ ਕਰਕੇ ਇਹ ਜਿਹੜੇ ਕ੍ਰੈਕਡਾਊਨ ਹੋ ਰਹੇ ਆ, ਇਸੇ ਕਰਕੇ ਇੱਕ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਹੋ ਰਹੀ ਹੈ। ਬੇਸ਼ੱਕ ਤੁਸੀਂ ਜਿੱਤ ਗਏ, ਤੁਹਾਨੂੰ ਲੋੜ ਕੀ ਹੈ ਪ੍ਰੈਸ ਕਾਨਫਰੰਸਾਂ ਕਰਨ ਦੀ, ਤੁਹਾਨੂੰ ਲੋੜ ਕੀ ਹੈ ਇਹ ਮੁਜ਼ਾਹਰੇ ਕਰਨ ਦੀ, ਤੁਹਾਨੂੰ ਲੋੜ ਕੀ ਹੈ ਗ੍ਰਿਫਤਾਰੀਆਂ ਕਰਨ ਦੀ? ਪਰ ਉਹ ਜਿਹੜਾ ਨੈਰੇਟਿਵ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਬਿਲਡ ਕਰਨ ਦੇ ਵਿੱਚ ਕਾਮਯਾਬ ਹੋਇਆ ਕਿ ਉਹ ਨੈਰੇਟਿਵ ਨੂੰ ਤੋੜਨ ਵਾਸਤੇ, ਉਹ ਨੈਰੇਟਿਵ ਨੂੰ ਖਤਮ ਕਰਨ ਵਾਸਤੇ ਤਾਂ ਅਜਿਹੀਆਂ ਪ੍ਰੈਸ ਕਾਨਫਰੰਸ ਤਾਂ ਨਹੀਂ ਹੋ ਰਹੀਆਂ, ਕਿਉਂਕਿ ਲਗਾਤਾਰ ਹੁਣ ਇਹੀ ਕਿਹਾ ਜਾ ਰਿਹਾ ਹੈ, ਕਿਉਂਕਿ ਲੋਕਾਂ ਨੂੰ ਨਹੀਂ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਦੂਜੇ ਨੰਬਰ ਤੇ ਕਿਵੇਂ ਆ ਗਿਆ, ਤੇ ਆਮ ਆਦਮੀ ਪਾਰਟੀ ਉਸ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਗੈਂਗਸਟਰ ਅੰਮ੍ਰਿਤਪਾਲ ਬਾਠ ਜਿਹੜਾ ਗੈਂਗਸਟਰ ਹੈ, ਉਸ ਨੇ ਆਪਣੀ ਪਾਵਰ ਦਾ ਇਸਤੇਮਾਲ ਕਰਕੇ ਇਹ ਸਾਰੀਆਂ ਚੀਜ਼ਾਂ ਕੀਤੀਆਂ ਹੈਗੀਆਂ, ਇੰਨੀਆਂ ਵੋਟਾਂ ਤਾਂ ਲੈ ਗਈਆਂ, ਨਹੀਂ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਇਸ ਤੋਂ ਬੁਰਾ ਹਾਲ ਹੋਣਾ ਸੀਗਾ। ਇਹ ਦੱਸਣ ਦੀ ਸ਼੍ਰੋਮਣੀ ਅਕਾਲੀ ਦਲ ਬਾਰੇ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਲਗਾਤਾਰ ਇਹ ਜਿਹੜੇ ਟਾਰਗੇਟ ਤੇ ਕੀਤੇ ਜਾ ਰਹੇ ਹੈਗੇ ਆ ਜਾਂ ਸਰਪੰਚ ਹੈਗੇ ਆ। ਹਾਲਾਂਕਿ Sukhbir Singh Badal ਨੇ ਅੱਜ ਸਟੇਜ ਦੇ ਉੱਪਰੋਂ ਦਾਅਵਾ ਕਰ ਦਿੱਤਾ ਕਿ ਜਿੰਨੇ ਪਰਚੇ ਆ ਪਾ ਲਓ, ਸ਼੍ਰੋਮਣੀ ਅਕਾਲੀ ਦਲ ਇਹਨਾਂ ਸਾਰਿਆਂ ਦੀ ਲੜਾਈ ਲੜੂਗਾ। ਉਹਨਾਂ ਨੇ ਆਪਣੇ ਉੱਥੇ ਨੁਮਾਇੰਦੇ ਵੀ ਛੱਡ ਦਿੱਤੇ ਬਕਾਇਦਾ, ਕਹਿੰਦੇ ਸਾਡੀ ਵਕੀਲਾਂ ਦੀ ਟੀਮ ਵੀ ਤਿਆਰ ਹੈ ਤੇ ਸ਼੍ਰੋਮਣੀ ਅਕਾਲੀ ਦਲ ਸਾਰੇ ਵਰਕਰਾਂ ਦੀ ਜ਼ਮਾਨਤਾਂ ਕਰਾਊਗਾ। ਤੇ ਅੱਜ ਸਟੇਜ ਤੋਂ ਇੱਕ ਜ਼ਮਾਨਤ ਦਾ ਐਲਾਨ ਵੀ ਕਰ ਦਿੱਤਾ ਤੇ ਕਹਿੰਦੇ ਬਲਵਿੰਦਰ ਸਿੰਘ ਬਿੰਦਾ ਦੀ ਜ਼ਮਾਨਤ ਆਪਣਾ ਵਕੀਲ ਭੇਜ ਕੇ Sukhbir Singh Badal ਨੇ ਕਰਵਾਈ, ਜਿਹੜੇ ਭੁੱਚਰ ਪਿੰਡ ਦੇ ਸਰਪੰਚ ਦੱਸੇ ਜਾਂਦੇ ਆ। ਤੇ ਇਸੇ ਤਰੀਕੇ ਨਛੱਤਰ ਸਿੰਘ ਜਿਹੜੇ ਕਿ ਮੀਡੀਆ ਸੈੱਲ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ, ਉਸ ਦੇ ਮੁੱਖ ਆਗੂ ਹੈ, ਉਹਨਾਂ ਨੂੰ ਅੰਮ੍ਰਿਤਸਰ ਚੋਂ ਚੱਕਿਆ ਸੀਗਾ, ਉਸ ਨੂੰ ਲੈ ਕੇ ਵੀ ਹਾਈ ਕੋਰਟ ਦੇ ਵਿੱਚ ਕੇਸ ਦਾਖਲ ਕਰ ਦਿੱਤਾ ਹੈਗਾ, ਉਸ ਨੂੰ ਲੈ ਕੇ ਵੀ ਸਰਕਾਰ ਨੂੰ ਨੋਟਿਸ ਜਾਰੀ ਹੋ ਗਿਆ ਹੈਗਾ। ਤੇ ਅੱਜ ਸਾਫ਼ ਤੌਰ ਤੇ Sukhbir Singh Badal ਦੇ ਵਿੱਚ ਜਿਹੜਾ ਜਜ਼ਬਾ ਨਜ਼ਰ ਆ ਰਿਹਾ ਸੀਗਾ, ਉਹ ਲੱਗਦਾ ਕਿ ਪੂਰੀ ਤਿਆਰੀ ਕਰ ਰਹੇ ਹੈਗੇ 2027 ਵਾਸਤੇ। ਅੱਜ ਤੋਂ ਹੀ ਮੈਦਾਨ ਭਖਾ ਦਿੱਤਾ, ਹੁਣ ਉਹ Sukhbir Singh Badal ਲੱਗਦਾ ਨਹੀਂ ਪਿੱਛੇ ਹਟਣਗੇ। ਤੇ ਉਹਨਾਂ ਨੇ ਸਿੱਧੇ ਤੌਰ ਤੇ ਅਫਸਰਾਂ ਨੂੰ ਵੀ ਅੱਜ ਸਟੇਜ ਤੋਂ ਚੇਤਾਵਨੀ ਦੇ ਦਿੱਤੀ ਕਿ ਅਫਸਰਾਂ ਨੂੰ ਭੁਗਤਣਾ ਪਊਗਾ, ਮਾਫੀਆਂ ਨਹੀਂ ਮਿਲਣੀਆਂ ਅਫਸਰਾਂ ਨੂੰ, ਅਪੋਲੋਜਾਈਜ਼ ਹੋਣਗੇ ਅਫਸਰ ਪਰ ਅਸੀਂ ਮਾਫੀਆਂ ਨਹੀਂ ਦੇਵਾਂਗੇ ਜਦੋਂ ਸਰਕਾਰ ਬਣੂਗੀ, ਇਸ ਚੀਜ਼ ਦਾ ਦਾਅਵਾ ਸੀਗਾ। ਤੇ ਕਹਿੰਦੇ ਹੁਣ ਸਰਕਾਰ ਬਿਜਲੀ ਥਰਮਲ ਵੇਚੂਗੀ ਜਾਂ ਵੱਖ-ਵੱਖ ਜਿਹੜੀਆਂ ਕਲੋਨੀਆਂ ਵੇਚਣੀਆਂ ਹੈਗੀਆਂ ਸਰਕਾਰ ਨੇ, ਸਰਕਾਰੀ ਮੰਡੀਆਂ ਵੇਚਣੀਆਂ ਹੈਗੀਆਂ, ਉਹ ਕਹਿੰਦੇ ਕਿ ਜਿਹੜੇ ਇਹਨਾਂ ਨੂੰ ਖਰੀਦਣਗੇ, ਜਦੋਂ ਸਾਡੀ ਸਰਕਾਰ ਆ ਗਈ ਤਾਂ ਅਸੀਂ ਕਾਂਟਾ ਮਾਰ ਦੇਣਾ, ਅਸੀਂ ਸਾਰੀਆਂ ਖਰੀਦੀਆਂ ਹੋਈਆਂ ਪ੍ਰਾਪਰਟੀਆਂ ਨੂੰ ਰੱਦ ਕਰ ਦਾਂਗੇ, ਤਾਂ ਤੁਸੀਂ ਸੋਚ ਸਮਝ ਕੇ ਖਰੀਦਿਓ, ਅਸੀਂ ਤੁਹਾਡੇ ਤੋਂ ਵਾਪਸ ਖੋਹ ਲਾਂਗੇ। Sukhbir Singh Badal ਦੇ ਤੇਵਰ ਇੰਨੇ ਤਿੱਖੇ ਸੀਗੇ ਕਿਉਂਕਿ ਕਿਤੇ ਨਾ ਕਿਤੇ ਹੁਣ ਜਿਹੜਾ ਉਹਨਾਂ ਨੇ ਸਿਆਸੀ ਜੰਗ ਦਾ ਐਲਾਨ ਕਰਕੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ 2027 ਦੇ ਵਿੱਚ ਜਿਹੜਾ ਮੁਕਾਬਲਾ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦਾ ਹੋਣਾ, ਕਿਉਂਕਿ ਬੇਸ਼ੱਕ ਇੱਥੇ ਅਕਾਲੀ ਦਲ ਚੰਗੀਆਂ ਵੋਟਾਂ ਲੈ ਗਈ ਹੈ, ਪਰ ਇਸ ਨੂੰ ਕਈ ਜਿਹੜੇ ਸਿਆਸੀ ਮਾਹਿਰ ਹੈ ਇਹ ਵੀ ਕਹਿੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਸ਼ੁਰੂ ਤੋਂ ਹੀ ਇੱਥੋਂ ਚੰਗਾ ਆਧਾਰ ਰਿਹਾ ਹੈਗਾ, ਤਾਂ ਇਸ ਕਰਕੇ 2000 ਜਦੋਂ 22 ਦੇ ਵਿੱਚ ਬੁਰੀ ਹਾਲਤ ਹੋਈ ਸੀ, ਉਦੋਂ ਵੀ ਚੰਗੀਆਂ ਵੋਟਾਂ ਲੈ ਕੇ ਗਈ ਸੀ। ਕੋਈ ਵੱਡੀ ਗੱਲ ਨਹੀਂ ਜੇਕਰ ਸ਼੍ਰੋਮਣੀ ਅਕਾਲੀ ਦਲ ਇੱਥੋਂ ਚੰਗੀਆਂ ਵੋਟਾਂ ਲੈ ਗਈ। ਪਰ Sukhbir Singh Badal ਵਾਸਤੇ ਵਧੀਆ ਗੱਲ ਇਹ ਹੈ ਕਿ ਹੁਣ ਜਿਹੜੇ ਹੋਰ ਅਕਾਲੀ ਦਲ ਹੈਗੇ ਆ, ਚਾਹੇ ਸਿਮਰਨਜੀਤ ਸਿੰਘ ਮਾਨ ਦਾ, ਉਹ ਵੀ Sukhbir Singh Badal ਦੇ ਹੱਕ ਦੇ ਵਿੱਚ ਭੁਗਤਦੇ ਹੋਏ ਦਿਖਾਈ ਦੇ ਰਹੇ। ਤੇ ਆਮ ਆਦਮੀ ਪਾਰਟੀ ਵਾਸਤੇ ਵਾਕਿਆ ਹੀ ਕਿ ਹੁਣ Sukhbir Singh Badal ਇੱਕ ਵੱਡੀ ਸਿਰਦਰਦੀ ਬਣ ਗਏ ਹੈ, ਕਿਉਂਕਿ ਹੁਣ ਸਿਰਫ ਲੜਾਈ ਜਿਹੜੀ ਸਿਆਸੀ ਦਾਅਵਿਆਂ ਦੀ ਨਹੀਂ ਹੈ, ਜਾਂ ਆਪਾਂ ਕਹਿ ਲਈਏ ਕਿ ਪ੍ਰੈਸ ਕਾਨਫਰੰਸ ਤੱਕ ਨਹੀਂ ਰਹਿ ਗਈ। ਜਿਵੇਂ ਹੁਣ Sukhbir Singh Badal ਦਾਅਵਾ ਕਰ ਰਹੇ ਕਿ ਉਹਨਾਂ ਕੋਲ 100 ਦੇ ਕਰੀਬ ਐਫੀਡੇਵਿਟ ਹੈਗੇ ਹੈ, ਤਾਂ ਕੀ ਉਹ Sukhbir Singh Badal ਐਫੀਡੇਵਿਟ ਇੱਕ ਹਥਿਆਰ ਦੇ ਵਾਂਗੂ ਆਪਣੇ ਕੋਲ ਸਾਂਭ ਕੇ ਰੱਖੇ ਬੈਠੇ ਹੈ ਕਿ ਉਹਨਾਂ ਤੱਕ ਜੇਕਰ ਕੱਲ ਨੂੰ ਕੋਈ ਪਹੁੰਚਦਾ, ਜਿਵੇਂ ਹੁਣ ਲਗਾਤਾਰ ਗ੍ਰਿਫਤਾਰੀਆਂ ਸ਼ੁਰੂ ਹੋਈਆਂ, ਕਿਉਂਕਿ Sukhbir Singh Badal ਨੇ ਵੀ ਬੜੀਆਂ ਸਿਆਸੀ ਬਿਆਨਬਾਜ਼ੀ ਕੀਤੀਆਂ, ਬੜੀ ਜੁਰਤ ਨਾਲ ਉੱਥੇ ਜਾ ਕੇ ਆਪਾਂ ਕੀ ਕੀ ਧਰਨਾ ਪ੍ਰਦਰਸ਼ਨ ਕੀਤਾ, ਆਪਣੇ ਵਰਕਰਾਂ ਦੇ ਉੱਪਰ ਜਿਹੜੇ ਪਰਚੇ ਹੋਏ ਸੀ ਉਹਨਾਂ ਨੂੰ ਰੱਦ ਕਰਵਾਉਣ ਦੀ ਗੱਲ ਕੀਤੀ ਤੇ ਕਾਰਵਾਈਆਂ ਨੂੰ ਖਤਮ ਕਰਨ ਦੀ ਗੱਲ ਕੀਤੀ। ਉੱਥੇ ਧਰਨਾ ਜਦੋਂ ਲਾਇਆ ਸੀਗਾ ਤਾਂ ਬਕਾਇਦਾ ਡੀਐਸਪੀ ਉੱਪਰ ਮੌਕੇ ਦੇ ਉੱਪਰ ਪਹੁੰਚੇ ਸੀਗੇ ਤੇ ਇਹ ਦਾਅਵਾ ਉੱਥੇ ਕਰ ਦਿੱਤਾ ਸੀ ਕਿ ਕਾਰਵਾਈਆਂ ਨਹੀਂ ਹੋਣਗੀਆਂ, ਪਰ ਉਸ ਦੇ ਬਾਵਜੂਦ ਕਾਰਵਾਈਆਂ ਹੋ ਰਹੀਆਂ। ਤੇ ਕੀ Sukhbir Singh Badal ਉੱਪਰ ਵੀ ਇਹ ਕਾਰਵਾਈ ਹੋ ਸਕਦੀ ਹੈ? ਕਿਉਂਕਿ ਧਰਨੇ ਪ੍ਰਦਰਸ਼ਨ ਤਾਂ ਉਹਨਾਂ ਨੇ ਵੀ ਕੀਤੇ ਸੀਗੇ, ਫਿਰ ਕੀ ਮੁਲਾਜ਼ਮਾਂ ਦੇ ਕੰਮ ਦੇ ਵਿੱਚ ਵਿਘਨ ਦਾ ਪਰਚਾ ਉਹਨਾਂ ਤੇ ਵੀ ਪਾਇਆ ਜਾਊਗਾ? ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ। ਤਾਂ ਫਿਰ ਕੀ Sukhbir Singh Badal ਤੱਕ ਹੱਥ ਪਾਉਣਾ ਇੰਨਾ ਸੌਖਾ ਹੈਗਾ, ਜਿਸ ਤਰੀਕੇ ਦੇ ਨਾਲ Sukhbir Singh Badal ਨੇ ਅੱਜ ਸੜਕਾਂ ਤੋਂ ਲੈ ਕੇ ਹਰ ਕਿਸਮ ਦੀ ਲੜਾਈ ਲੜਨ ਦਾ, ਕਾਨੂੰਨੀ ਤੌਰ ਤੇ ਲੜਾਈ ਲੜਨ ਦਾ ਵੀ ਐਲਾਨ ਕਰ ਦਿੱਤਾ ਤੇ ਇਹ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕਰ ਦਿੱਤੀ ਕਿ 2027 ਆਪ ਵਰਸਸ ਅਕਾਲੀ ਹੋਣ ਵਾਲਾ ਹੈ। ਬੇਸ਼ੱਕ ਹਜੇ ਕਾਂਗਰਸ ਦੇ ਘਰ ਦੇ ਵਿੱਚ ਖੁਦ ਦੇ ਵਿੱਚ ਕਲੇਸ਼ ਛਿੜਿਆ ਹੋਇਆ, ਬੇਸ਼ੱਕ ਰਾਜਾ ਵੜਿੰਗ ਦੀ ਕੁਰਸੀ ਖਤਰੇ ਦੇ ਵਿੱਚ ਹੈ, ਜਦੋਂ ਨਵਾਂ ਪ੍ਰਧਾਨ ਬਣ ਜਾਊਗਾ ਤੇ ਉਦੋਂ ਅਸਲ ਦੇ ਵਿੱਚ ਪਤਾ ਲੱਗੂਗਾ ਕਿ ਲੜਾਈ ਕੀ ਕਾਂਗਰਸ ਆਉਂਦੀ ਹੈ ਜਾਂ ਨਹੀਂ ਆਉਂਦੀ। ਪਰ ਦੂਸਰੇ ਪਾਸੇ Sukhbir Singh Badal ਨੂੰ ਅੱਜ ਚੰਗਾ ਹੁਲਾਰਾ ਜ਼ਰੂਰ ਮਿਲ ਰਿਹਾ ਤੇ ਸਿੱਧੇ ਤੌਰ ਤੇ ਚੇਤਾਵਨੀ ਦਾ ਜਿਹੜੀ ਕੱਲ ਵਾਲੀਆਂ ਤਿੰਨ ਲਗਾਤਾਰ ਆਮ ਆਦਮੀ ਪਾਰਟੀ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ ਸੀਗੀਆਂ Arvind Kejriwal ਤੇ ਅੱਜ ਭਗਵੰਤ ਮਾਨ ਨੂੰ Sukhbir Singh Badal ਨੇ ਗੈਂਗਸਟਰ ਅੱਤਵਾਦੀ ਦੱਸ ਕੇ ਉਸ ਦਾ ਜਵਾਬ ਦੇ ਦਿੱਤਾ ਤੇ ਹੁਣ ਦੇਖਣਾ ਹੋਊਗਾ ਆਮ ਆਦਮੀ ਪਾਰਟੀ ਇਸ ਦਾ ਕਿਸ ਤਰੀਕੇ ਜਵਾਬ ਦਿੰਦੀ ਹੈ। ਧੰਨਵਾਦ, ਜੁੜੇ ਰਹੋ ਪੱਤਰਕਾਰ Ashu Aneja ਦੇ ਨਾਲ।